ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ 'ਚ। ਪਹੁੰਚੇ ਵੇ ਮੋਟਰ ਪਰ, ਕੱਖ ਵੱਢ ਕੇ ਆਪਣਾ ਰੱਖਿਆ, ਜਿਹੜੀ ਆਉਂਦੀ ਗੌਰਮੈਂਟ ਡਿਊਟੀ ਆ। ਉਸ ਤੋਂ ਬਾਅਦ ਹੁਣ ਉਹਨੂੰ ਲੱਗੇ ਆ ਵਾਹੁਣ। ਉੱਥੇ ਫਿਰ ਥੋੜ੍ਹੀ ਜਿਹੀ ਬਾਸਮਤੀ ਲਾਉਣ ਦੀ ਸਲਾਹ ਏ ਖਾਣੇ ਵਾਸਤੇ, ਇੱਕ ਕਨਾਲ ਜਗ੍ਹਾ ਤੁਹਾਨੂੰ ਦਿਖਾਉਂਦੇ ਆ। ਇਹ ਆਪਣਾ ਖੇਤ ਸੜਕ ਦੇ ਪਰਲੇ ਪਾਸੇ ਆ ਗਿਆ ਇੰਨਾ ਕੁ, ਇੱਕ ਕਨਾਲ ਜਗ੍ਹਾ ਬਾਕੀ ਸੜਕ ਦੇ ਪਰਲੇ ਪਾਸੇ ਰਹਿ ਗਈ। ਜੇ ਸੜਕ ਬਣੀ ਆ ਤਾਂ ਇਹ ਫਿਰ ਵਿੱਚ ਨੂੰ ਲੰਘ ਗਈ ਖੇਤਾਂ ਦੇ, ਇਹਦੇ ਕਰਕੇ ਇੱਕ ਕਨਾਲ ਇੱਧਰ ਆ, ਬਾਕੀ ਸਾਡੇ ਖੇਤ ਉੱਧਰ ਆ ਸਾਰੀ। ਲੱਗੇ ਹੋਏ ਬੰਦੇ ਸਾਡੇ ਸਫਾਈ ਕਰਨ। ਲੱਗ ਗਏ। ਹੁਣ ਇਹਨੂੰ ਵਾਹ ਕੇ ਤਿਆਰ ਕਰ ਦਈਏ। ਥੋੜ੍ਹਾ ਜਿਹਾ ਬਾਜਰਾ ਖੜ੍ਹਾ, ਉਹ ਵੱਢਾਂਗੇ ਹਲੇ 2 ਦਿਨ ਤੱਕ, 2-3 ਦਿਨ ਲੰਘ ਜਾਣੇ। ਮੈਂ ਕਿਹਾ ਵੀ ਮੀਂਹ ਦਾ ਕੋਈ ਪਤਾ ਨਹੀਂ ਹੈਗਾ, ਬਾਕੀ ਪਿੱਛੇ ਤਾਂ ਵਾਹ ਕੇ ਤਿਆਰ ਕਰ ਦਈਏ ਇਹਨੇ ਜਿੰਨੀ ਹੈਗੀ ਆ, ਇਹਨੂੰ ਬਣਾ ਦਈਏ ਇਹਨੂੰ ਵਾਹ ਕੇ ਵਧੀਆ, ਕੱਖ ਸੁੱਕ ਜੂ ਜਿਹੜਾ ਬਾਜਰਾ ਦੁਬਾਰਾ ਫੁੱਟਿਆ ਵਾ ਮਾੜਾ ਮੋਟਾ। ਇਹਨੂੰ ਤਾਂ ਹਜੇ ਲੰਘ ਜਾਣੇ, ਉਹ ਆਏ ਆ ਵੀ 3-4 ਦਿਨ ਲੰਘ ਜਾਣੇ ਹਲੇ ਬਾਜਰੇ ਦੇ। ਮੈਂ ਓਨੇ ਦਿਨ ਉੱਪਰਲਾ ਹੀ ਵੱਢ ਲਓ, ਵਾਹ ਵੂਹ ਕੇ ਸੁੱਕ ਜੂਗਾ। ਇੱਕ ਆਹ ਟਾਹਲੀ ਖੜ੍ਹੀ ਸੀ ਖੇਤ 'ਚ, ਪਤਾ ਨਹੀਂ ਕਾਹਤੇ ਸਾਰੀ ਸੁੱਕ ਗਈ ਇਹ। ਇੱਕ ਸਾਲ ਦੇ ਵਿੱਚ ਵਿੱਚ ਸਾਰੀ ਸੁੱਕ ਗਈ ਬਿਲਕੁਲ। ਪਤਾ ਨਹੀਂ ਕਿਆ ਹੋਇਆ ਕਿਆ ਨਹੀਂ ਇਹਨੂੰ। ਇੰਨੀ ਸਿਉਂਕ ਵੀ ਹੈ ਨਹੀਂ ਵੀ ਕਿਤੇ ਸਿਉਂਕ ਨਹੀਂ ਖਾ ਲਈ ਹੋਵੇ, ਸਾਰੀ ਸੁੱਕ ਗਈ। ਆ ਇੰਨਾ ਕੁ ਬਾਜਰਾ ਖੜ੍ਹਾ, ਮੈਂ ਕਿਹਾ ਚੱਲ ਇਹਦੇ ਨਾਲ 2-3 ਦਿਨ ਕੱਢ ਲੈਂਦੇ ਆ, ਬਾਕੀ ਇਹਨੂੰ ਤਿਆਰ ਕਰ ਦਈਏ ਵਾਹ ਕੇ ਇਹਨੇ। ਚਲੋ ਠੀਕ ਆ ਜੀ।
ਤੇ ਉਧਰ ਬਾਬਾ ਜੀ, ਹੋਰ ਬਾਬਾ ਜੀ? ਤੇ ਹੁਣ ਇਹਦੇ 'ਚ ਕਿਹੜੀ ਪਨੀਰੀ ਬੀਜਣੀ ਆ? ਆਹ ਕਿਹੜੇ ਧਾਨ ਲਾਉਣੇ? ਬਾਸਮਤੀ?
ਬਾਸਮਤੀ, ਬਾਸਮਤੀ ਖਾਣੇ ਵਾਲੀ।
ਹਾਂ ਹਾਂ, ਘਰ ਨੂੰ ਵਧੀਆ ਹੈ। ਵਧੀਆ, ਆਪਣਾ ਸਰੀ ਜਾਊਗਾ। ਹਾਂ, ਹਾਂ। ਮੁੱਲ ਲੈ ਕੇ ਆਉਣ ਨਾਲ ਤਾਂ ਵਧੀਆ। ਹੋਰ?
ਠੀਕ ਆ, ਵਧੀਆ, ਠੀਕ ਆ।
ਬਾਬਾ ਹੋ ਜਾਣਾ ਹੁਣ। ਆਓ ਕੱਲ੍ਹ ਨੂੰ ਵੱਢ ਲਾਂਗੇ ਜਿਹੜੇ ਰਹਿ ਗਏ, ਕੱਲ੍ਹ ਨੂੰ ਪਰਸੋਂ ਨੂੰ।
ਕੱਲ੍ਹ ਨੂੰ ਵੱਢ ਲਈ ਸਾਰੇ।
2 ਦਿਨ ਚ ਵੱਢ ਕੇ।
3-4 ਦਿਨ ਪਾਈ ਜਾਓ।
3-4 ਦਿਨ ਪਾ ਦਾਂਗੇ। 3-4 ਦਿਨ ਪਾਈ ਜਾਉਂਗੇ। ਆਹ ਜਿਹੜੇ ਇਹਦੇ 'ਚ ਪਹਿਲਾਂ ਪਪੂਲਰ ਤੇ ਉਹ ਹੁਣ ਦੁਬਾਰਾ ਉੱਗ ਗਏ ਹੈ ਨਾ ਜੜ੍ਹਾਂ ਕਰਕੇ। ਹੈ ਬਾਬਾ ਜੀ? ਇਹ ਵੀ ਵੱਟਣੇ ਪੈਣਗੇ। ਬਾਕੀ ਤਾਂ ਪੱਟ ਹੋ ਗਿਆ, ਦੋ ਕੁ ਰਹਿ ਗਏ। ਬਾਕੀ ਤਾਂ ਪੱਟ ਤੇ ਪਹਿਲਾਂ। ਚਲੋ, ਇਹ ਵੀ ਪਟਾਵਾਂ ਗੈਲ ਬਾਬਾ ਜੀ ਦੇ।
ਲਓ ਵੀ ਦੁੱਲੇ ਕੋਲ ਪਹੁੰਚੇ ਆ। ਕਿੱਦਾਂ ਫਿਰ?
ਸਤਿ ਸ਼੍ਰੀ ਅਕਾਲ।
ਠੀਕ ਆ?
ਵਧੀਆ ਜੀ, ਐਨ।
ਇਹਦਾ ਵੀ ਲੀਡਰਾਂ ਵਾਂਗੂ ਸਟੈਂਡ ਗਿਰ ਗਿਆ।
ਕਾਹਤੇ?
ਹੁਣ ਜਿੱਕਣਾ ਸਾਡੇ ਦੇਸ਼ ਦੇ ਲੀਡਰਾਂ ਦਾ ਗਿਰਿਆ, ਓਕਣ ਇਹਦਾ ਗਿਰ ਗਿਆ।
ਸਟੈਂਡ ਗਿਰ ਗਿਆ, ਹੈਂ?
ਹਾਂ, ਰੱਸੀ ਕੇ ਬੰਨ੍ਹਿਆ ਵਾ ਉਹ ਦੇਖ। ਉਹ।
ਚੱਲ ਕੋਈ ਨਹੀਂ, ਤਾਂ ਫੇਰ ਲੂਹਾਂ, ਫੇਰ ਚੱਕ ਕੇ ਲਾ ਦਾਂਗੇ।
ਹਾਂ, ਜਿੱਕਣਾ ਹੁਣ ਲੀਡਰਾਂ ਦਾ ਗਿਰਿਆ ਵਾ, ਉਹ ਕੰਮ ਹੋਇਆ ਵਾ।
ਉਹਨਾਂ ਨੂੰ ਤਾਂ ਚੱਕ ਨਹੀਂ ਸਕਦੇ ਹੁਣ ਅਸੀਂ, ਕਿਆ ਕਰੀਏ, ਹੈਂ?
ਹੈਂ?
ਉਹਨਾਂ ਨੂੰ ਚੱਕ ਨਹੀਂ ਸਕਦੇ ਸਟੈਂਡ।
ਚੱਕਣਾ ਪੈਣਾ। ਲਾ ਤਾ। ਉਹ ਵੈਲਡਿੰਗ ਟੁੱਟ ਗਈ ਮਾੜੀ ਜਿਹੀ ਥੱਲੇ ਤੇ।
ਸਗਲੀ ਲਾਈ ਵੀ ਉੱਪਰ ਕਿਆ ਲਾਇਆ?
ਨਾ, ਉਹ ਥੱਲੇ ਉਹ ਦੇਖ, ਪੱਤੀ ਦੇ ਵਿੱਚ ਨਾ ਸੁਰਾਖ ਮਾਰਿਆ ਵਾ, ਉਹਨੂੰ ਮੈਂ ਵਿੱਚ ਪਾ ਕੇ ਵੈਲਡ ਕਰਦੇ ਆ।
ਸੁਰਾਖ ਮਾਰਿਆ ਵਾ। ਔਰ ਵੱਡਾ ਹੋਣੇ ਨੂੰ।
ਨਾ, ਲੋੜੇ ਨਿਕਲੇ ਪੈ ਜਾਣਾ ਪੱਤੀ ਚ ਨੂੰ, ਜਿੱਥੇ ਨੂੰ ਨਿਕਲਿਆ ਪਾ ਕੇ ਪੱਤੀ ਨੂੰ ਸੱਟ ਮਾਰ ਕੇ।
ਵੀ ਸਾਡੇ ਵਾਲੀ ਆ।
ਇੱਥੇ ਹੀ ਆ ਥੱਲੇ। ਹਾਂ, ਕਢਾਉਣ ਲੱਗਿਆ ਤਾਂ ਅੰਦਰ, ਮੈਂ ਕਿਹਾ ਵੀ ਚੱਲ ਇਹਨੂੰ ਪਹਿਲਾਂ ਸਰਵਾ ਕੇ ਹੀ ਲਿਆਵਾਂ।
ਯੈਸ, ਜ਼ਰੂਰੀ ਆ।
ਸਟੈਂਡ ਤਾਂ ਜ਼ਰੂਰੀ ਆ, ਤੈਨੂੰ ਪਤਾ।
ਸਟੈਂਡ ਤਾਂ ਜ਼ਰੂਰੀ ਆ। ਚਾਹੇ ਬੰਦੇ ਦਾ ਹੋਵੇ, ਚਾਹੇ ਜਿੱਥਾ ਮਰਜ਼ੀ ਹੋਵੇ।
ਹਾਂ।
ਨਹੀਂ।
ਸਟੈਂਡ ਸਭ ਤੋਂ ਜ਼ਰੂਰੀ ਆ।
ਉਹ ਲਾ ਲਓ, ਹੋ ਗਿਆ ਵੇਹਲਾ।
ਨਹੀਂ, ਥੋੜੀ ਬਾਸਮਤੀ ਰਹਿ ਗਈ, ਬਾਕੀ ਤਾਂ ਲੱਗ ਗਏ। ਪੈ ਜਾਣਾ ਇੱਕ ਨਹੀਂ।
ਪੈ ਗਿਆ, ਪੈ ਗਿਆ।
ਉੱਪਰ ਤੇ ਸੱਟ ਮਾਰਦੀ ਉਹਨੂੰ ਮਾੜੀ ਥੱਲੇ ਨੂੰ, ਦੱਬ ਕੇ ਫਿਰ ਵੈਲਡ ਕਰ ਦੇ। ਦੱਬ ਕੇ ਫਿਰ ਵੈਲਡ ਕਰ ਦੇ ਉਹਨੂੰ ਬਸ। ਚੱਲ। ਹਾਂ, ਆਉਂਦਾ ਨਹੀਂ ਲੋਟ ਇਹ ਵੀ।
ਆ ਗਿਆ, ਆ ਗਿਆ ਲੋਟ, ਸੁਰਾਖ ਮਾਰਿਆ ਹੁਣ ਬਾਈ।
ਦੇਖ ਲਾ ਫੇਰ ਇੱਧਰ। ਮੈਂ ਕਿਤੇ ਵੀ ਨਹੀਂ ਮੰਨਦਾ ਹੈਗਾ।
ਮੰਨਣਾ ਤਾਂ ਪੈਣਾ ਹੀ ਹੁਣ। ਨਹੀਂ ਮੈਨੂੰ ਇਹ ਪੱਟ ਕੇ ਨਵਾਂ ਲਾ ਦਾਂਗੇ ਐਂਗਲ, ਹੋਰ ਕਿਆ ਹੋਊਗਾ ਬਾਈ? ਕਿਆ ਕਹਿੰਦਾ?
ਦੇਖ ਲਈ ਲੱਗਣਾ ਕਿੱਧਰ ਨੂੰ ਆ।
ਇਲਾਜ ਸਾਰੇ ਹੀ ਆ ਹੁਣ।
ਜਦ ਫਿਰ ਆਏ ਗਏ ਮਿਸਤਰੀ ਕੋਲ, ਫਿਰ ਤਾਂ ਇਲਾਜ ਇੱਕ ਗਿਆ 50 ਹੈ।
ਬਿਲਕੁਲ। ਅਗਲਾ ਕਹਿੰਦਾ ਐਂ ਕਰਕੇ ਐਂ ਲੱਗਣਾ ਵੀ।
ਹਾਂ।
ਐਂ ਲਾ ਲੈ ਕਿ ਐਂ ਲਾ ਲੈ।
ਪਿੱਛੇ ਨੂੰ ਲੱਗਣਾ, ਫਿਰ ਨਿਕਲਣੇ ਦਾ ਡਰ ਰਹਿਣਾ।
ਠੀਕ ਆ।
ਹਾਂ।
ਓਕੇ।
ਉਹੀ ਚੱਕਰ ਹੈ, ਜਾਂ ਮਿਸਤਰੀ ਕੋਲ ਪਹੁੰਚ ਗਏ ਫਿਰ ਤਾਂ ਸਭ ਕਾਸੀ ਦੇ ਇਲਾਜ ਆ। ਜਿੰਨਾ ਚਿਰ ਮਿਸਤਰੀ ਕੋਲ ਆਉਂਦੇ ਨਹੀਂ, ਓਨਾ ਚਿਰ ਕੋਈ ਇਲਾਜ ਨਹੀਂ।
ਓਨਾ ਚਿਰ ਕੋਈ ਇਲਾਜ ਨਹੀਂ। ਇੱਧਰ ਵੀ ਪੈਣਾ ਨਹੀਂ, ਇੱਧਰ ਵੀ ਪੈਣਾ।
ਦੇਖ ਕੇ ਪਾਈਂ। ਉੱਥੇ ਵੀ ਪਾਉਣਾ।
ਇੱਥੇ ਵੀ ਚਾਹੀਦਾ ਹੀ ਹੈ ਯਾਰ।
ਉਹ ਪੈਣਾ ਹੀ ਉੱਥੇ ਤਾਂ। ਪਹਿਲਾਂ ਪੱਤੀ ਲਾ, ਫੇਰ ਉਹਨੂੰ ਲਾਈਂ।
ਪੱਤੀ ਲਾ ਕੇ ਲਾਉਣਾ ਉਹਨੇ। ਮੈਂ ਕਹਿੰਦਾ ਝਾੜ ਦੀ ਬੁੱਲ ਜੇ ਤੇ ਸਿੱਧਾ ਹੋ ਉਹੀ ਗੱਲ ਆ ਨਾ।
ਝਾੜ ਦੇ, ਸਿੱਧੀ ਕਰਦੇ ਆ।
ਨਹੀਂ ਨਾ ਬਣਦੀ ਆ ਬੁੱਲ ਜੇ ਬਾਹਰ ਨੂੰ ਆਇਆ। ਸੱਟ ਵੱਜਦੀ ਨਹੀਂ ਇਹਨੂੰ।
ਜਾਂ ਮਿਸਤਰੀ ਕੋਲ ਆ ਗਿਆ ਫਿਰ ਤਾਂ ਕੋਈ ਬਣੂਗਾ ਹੀ ਇਹਦਾ।
ਉਹ ਤਾਂ ਬਣਾਉਣਾ ਹੀ ਪੈਣਾ ਭਾਈ।
ਲਓ ਜੀ, ਲਾਤਾ ਦੋਲੇ ਸਿੰਘ ਨੇ ਸਟੈਂਡ। ਮੰਨ ਗਿਆ ਔਖਾ ਸੌਖਾ ਦੋਲੇ, ਖੋਲ ਕੇ ਹੀ ਮੰਨਿਆ ਫਿਰ ਵੀ।
ਖੋਲ ਕੇ ਮੰਨਿਆ।
ਗਰਮੀ ਪਵਾਈ ਇੰਨੀ ਤਾਂ।
ਗਰਮੀ ਯਾਰ ਦੇਖ ਲਾ, ਬਹੁਤ ਬੁਰਾ ਹਾਲ ਆ।
ਹੈਂ?
ਕਿਆ ਕਰੂੰਗਾ, ਤਾਂ ਹਵਾ ਹੀ ਨਹੀਂ ਚੱਲਦੀ ਜਮੀ।
ਨਾ, ਐਤਕੀ ਤਾਂ ਕੂਲਰ ਲਾਇਆ ਵਾ ਇੱਥੇ ਅੱਗੇ ਕੂਲਰ।
ਰੱਬੇ ਰੁੱਸ ਗਿਆ ਸਾਡੇ ਨਾਲ।
ਅੱਗੇ ਤੇਰਾ ਕੂਲਰ ਹੁੰਦਾ ਉਰੇ।
ਕੂਲਰ ਹੁਣ ਲਾਉਂਗੇ, ਹੌਲੀ ਹੌਲੀ ਆਉਂਦੇ ਬੰਦੇ, ਫਿਰ ਲਾਉਂਗੇ ਕੂਲਰ, ਬਾਹਰ ਕੱਢਦੇ ਆ।
ਪਿਆ ਅੰਦਰ?
ਪਿਆ ਅੰਦਰ।
ਅੱਛਾ।
ਕੂਲਰ ਤਿੰਨ ਪਏ ਮੇਰੇ ਕੋਲ।
ਹਾਂ।
ਉਹ ਫਿਰ ਬੜੇ ਵਾਲੇ ਕੱਢਣੇ ਔਖੇ, ਇੱਕ ਛੋਟਾ ਕੱਢ ਲਈਦਾ, ਛੋਟਾ ਦੂਆ ਬਣਾਇਆ ਸਟੈਂਡ ਜਿਹਾ ਉਹਦਾ।
ਇੱਕ ਉਹ ਟਾਕੀ ਰਾਜੀ ਲਾ ਦੇ ਪੱਕਾ ਹੀ।
ਕਿਹੜਾ? ਉੱਧਰ ਹਵਾ ਘੱਟ ਮਾਰ, ਉੱਥੇ ਚੱਕੀ ਵਾਲਾ ਸਮਾਨ ਆ।
ਇਹ ਵੀ ਚੱਕਰ, ਅੰਦਰ ਦੇ ਨੇ ਆਟਾ ਹੀ ਮਾਰਨਾ ਚੱਕ ਕੇ।
ਉਰੇ ਵੀ ਲਾ ਲਈ, ਉਹ ਜਗ੍ਹਾ ਜ਼ਿਆਦਾ ਘੇਰਦਾ ਐਡਾ ਯਾਰ, ਉਹ ਮੋਟਰ ਬੜੀ ਉਹਦੀ।
ਇਹ ਤਾਂ ਹੈਗਾ ਹੀ ਆ।
ਕਿਤੇ ਖੋਲ ਕੇ ਨਾ ਕਿਤੇ ਫਿੱਟ ਕਰ ਲੈਣਾ ਸਾਈਡ ਪਰ, ਆਪਣਾ ਰਾਤ ਨੂੰ ਕੱਢ ਲਿਆ, ਆਪਣਾ ਪਾਤਾ।
ਇਹ ਕਹਿੰਦਾ ਦੂਆ ਤੇਰੇ ਇੱਥੇ ਬਹੁਤ ਵਧੀਆ ਤੇ ਉਹ।
ਹਾਂ, ਉਹ ਜ਼ਿਆਦਾ ਵੇਚਤਾ, ਉਹ ਤਾਂ ਜਿਹੜਾ ਜ਼ਿਆਦਾ ਬੜਾ ਤਾ।
ਹਾਂ।
ਉਹ ਉਹਨੂੰ ਦੇਤਾ ਆਪਣੇ ਸੁਲੱਖਣ ਲੈ ਗਿਆ ਤਾ।
ਅੱਛਾ, ਮੁਰਗੀਆਂ ਨੂੰ।
ਮੈਸਾਂ ਲਾਉਣਾ, ਉਹਦੀ ਹਵਾ ਉਰੇ ਤੇ ਰੱਖਿਆ ਵਾ, ਉਹ ਤੱਕ ਹਵਾ ਜਾਂਦੀ।
ਬਹੁਤ ਹਵਾ ਦੀ ਉਹਦੀ।
ਮੋਟਰ ਬੜੀ ਦੀ ਬਹੁਤ ਵਾਲੀ। ਬਹੁਤ ਵਧੀਆ ਨਜ਼ਾਰਾ ਤਾ।
ਚੱਲ ਠੀਕ ਆ ਫਿਰ, ਚਲੀਏ। ਮੰਨ ਗਿਆ ਸਟੈਂਡ ਔਖਾ ਸੌਖਾ।
ਮੰਨ ਗਿਆ, ਮੰਨ ਗਿਆ ਬਾਈ।
ਚੱਲ ਠੀਕ ਆ।
ਗਰਮੀ ਹੈ ਨਾ ਵੀ ਦੇਖਿਆ, ਕਹਿੰਦਾ ਮੰਨਿਆ ਮੰਨੇ ਜਾਈਏ।
ਨਾ, ਗਰਮੀ ਦੀ ਤਾਂ ਫਿਰ ਕਟਾਈ ਵੀ ਹੋਣੀ ਦੀ। ਈਦ ਬਾਈ ਕੋਲ ਪਹੁੰਚ ਗਏ, ਰਾਤ ਦਾ ਹੋ ਗਿਆ ਹਨੇਰਾ।
ਸਤਿ ਸ੍ਰੀ ਅਕਾਲ ਜੀ।
ਵਧਾਈਆਂ ਬਾਈ ਨੂੰ।
ਵਧਾਈਆਂ ਜੀ, ਵਧਾਈਆਂ। ਵਧਾਈਆਂ ਜੀ, ਵਧਾਈਆਂ।
ਰਾਤ ਦਾ ਹੋ ਗਿਆ ਤਾਂ ਹਨੇਰਾ, ਰਾਤ 9:30 ਵੱਜ ਗਏ, ਨਹੀਂ ਤਾਂ ਰਾਤੇ ਮਿਲਣਾ ਤਾਂ ਇਹਨੂੰ। ਪਰ ਹੁਣ ਫਿਰ ਸਵੇਰੇ ਮਿਲੇ ਆ। ਕਰਤਾ ਟਰੈਕਟਰ ਦਾ ਸੌਦਾ ਵਧੀਆ।
ਵਧੀਆ।
ਹਜੇ ਅਸੀਂ ਡਰ ਗਏ ਬਈ ਵਿਆਜ ਪਾਊਗਾ, ਪੈਸੇ ਬਹੁਤ ਪੈਣੇ ਆ। ਇਹ ਫੋਨ ਪਰ ਜਦੇ ਕਹਦੇ ਕਰੇ, ਚੱਕ ਦੋ ਕੰਮ ਨੂੰ।
ਵਿਆਜ ਵੂਜ ਪੈ ਜੂਗਾ, ਉੱਪਰ ਮਾਰਨੇ ਤਾਰ ਕੇ ਇਕੱਠੇ ਹੀ ਸਾਰੇ।
ਉਹ ਕੋਈ ਨਹੀਂ ਸਾਲਾ ਕਹਿੰਦਾ ਦੇਖੀ। ਕਹਿੰਦਾ ਕੋਈ ਨਹੀਂ, ਦੇਖੀ ਜਾਊ, ਕਿਹੜਾ ਕੋਈ ਹੁੰਦਾ।
ਇਕੱਠੇ।
ਹਜੇ ਗੱਗਾ ਡਰੀ ਜਾਵੇ ਜਾਂ ਦੇਖੇ ਕਰੇ ਰਕਮ। ਗੱਗਾ ਕਹਿੰਦਾ ਯਾਰ ਬਹੁਤ ਆ। ਹਰਸ਼ ਵੀਰ ਵੀ ਫਿਰ ਹੋ ਜੇ ਕਰੇ ਹੋਰ, ਮੈਂ ਕੋਈ ਨਹੀਂ, ਫੇਰ ਇਹਨੂੰ ਫੋਨ ਲਾਏ ਕਰੀਏ, ਜਦੇ ਕਹਦੇ ਕਰੇ, ਚੱਕ ਦੋ ਕੰਮ ਨੂੰ।
ਹਾਂ, ਉਹ ਠੀਕ ਹੈ ਗੱਲ।
ਨਾਲੇ ਇੱਕ ਹੋਰ ਆ, ਕੱਲ ਸਵੇਰੇ ਕਹਿੰਦਾ ਤਾਂ, ਕਹਿੰਦਾ ਮੇਰੀ 4x4 ਦੀ ਬਹੁਤ ਰੀਝ ਆ। ਫਿਰ ਮੁੰਡੇ ਨੇ ਵਗਾਤੀ।
ਨਾ, ਨਾ, ਠੀਕ ਆ ਬਾਈ।
ਹੈਂ?
ਉਹਨੂੰ ਕਿਹਾ ਤਾਂ ਮਹਾ ਦੇਖ ਜੇ ਤਾਂ ਬਾਈ ਲੋਟ ਆਉਂਦਾ ਹੋਇਆ ਕੰਮ, ਫਿਰ ਛੱਡਿਓ ਨਾ।
ਲੋਟ ਤਾਂ ਆਉਣਾ ਹੀ ਆ ਤੇਰਾ। ਮੇਰੀ ਗੱਲ ਸੁਣ, ਉਹ ਡਰਦਾ ਤਾਂ, ਜਾਂ ਬਾਪੂ ਨੇ ਕਹਿਤਾ ਵੀ ਚੱਕ ਦੇ ਫੱਟੇ, ਫੇਰ ਕੋਈ ਚੱਕਰ ਹੀ ਨਹੀਂ ਹੈਗਾ। ਉਹ
ਕਹਿ ਕੇ ਭੇਜਿਆ ਤਾਂ ਮਹਾ ਡਰੀ ਡੁਰੀ ਨਾ ਮਹਾ ਕਿਤੇ ਨਹੀਂ, ਸਾਲੇ ਉਧਰ ਚੜ੍ਹਦੇ ਉਤਰਦੇ ਰਹਿੰਦੇ ਆ, ਠੀਕ ਨਹੀਂ ਗੱਲ? ਹੋ।
ਉਹ ਤਾਂ ਹੈ ਉਹ।
ਮੇਰੀ ਗੱਲ ਸੁਣ ਲੈ ਯਾਰ, ਫਸਲ ਦੀ ਸੁੱਖ ਸ਼ਾਂਤੀ ਚਾਹੀਦੀ, ਕੁਛ ਵੀ ਨਹੀਂ ਹੈਗੇ ਇਹ।
ਫਸਲ ਦੀ, ਜੀਆਂ ਦੀ ਸੁੱਖ ਸ਼ਾਂਤੀ ਹੋਵੇ ਬਸ।
ਕੁਛ ਵੀ ਨਹੀਂ ਹੈਗਾ।
ਕੁਛ ਵੀ ਨਹੀਂ ਹੈਗਾ।
ਆਪਾਂ ਕਿਰਤ ਕਰਨੀ ਹੈ, ਉਤਰੀ ਜਿਹੜੇ ਚੱਲਦੀ ਆਈ ਚਲਾਈ ਚੱਲਦੀ ਰਹੇ ਬਸ, ਹੈ ਕਿ ਨਹੀਂ?
ਹਾਂ, ਨਾਲੇ ਇੱਕ ਹੋਰ ਆ ਨਾ।
ਜਿਹੜੇ ਖੂਹਾਂ 'ਚ ਪਾਣੀ ਨਿਕਲਦੇ ਕਹਿੰਦੇ ਨੇ ਉਹ ਪੈਂਦੇ ਵੀ ਰਹਿਣ।
ਹਾਂ, ਇੱਕ ਹੋਰ ਵੀ ਆ, ਹੁਣ ਜੇ ਨਾ ਲੈਂਦੇ, ਮੰਨ ਲਾ ਆਪਾਂ 2 ਸਾਲ ਨੂੰ ਵੀ ਲੈਂਦੇ, ਇਹਨੇ ਮਹਿੰਗਾ ਹੋਣਾ ਤਾਂ, ਉਹਨੇ ਸਸਤਾ।
ਉਹਨੇ ਸਸਤਾ ਹੋਣਾ ਤਾ ਬਸ। ਹੁਣ ਤਾਂ ਆਪਣੇ ਫੁੱਲ ਰੇਟ ਤੇ ਗਿਆ।
ਵਧੀਆ ਰੇਟ 'ਚ ਚਲੇ ਗਏ।
ਫੇਰ?
ਸਿਰੇ ਹੀ ਲੱਗ ਗਿਆ। ਕੋਈ ਚੱਕਰ ਨਹੀਂ ਹੋਇਆ, ਪਰ ਐ ਵਧੀਆ ਰਿਹਾ।
ਨਾਲੇ ਬਾਈ ਹੈਗੇ ਰਜਿੰਦਰਗੜ੍ਹ, ਉਹ ਖਿੱਚ ਧੂਹ ਕੇ ਕਰ ਲੈਂਦੇ ਸੈੱਟ ਕੰਮ।
ਲੈ, ਉਹ ਦੂਆ ਮਾਮੇ ਰੁਕ ਤੂੰ, ਅਸੀਂ ਭੱਜ ਲੈ ਕਰੀਏ, ਉਹ ਮਾਮੇ ਰੁਕ ਜਾ, ਜਦੇ ਬਾਪੂ, ਜਦੇ ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਕਰਕੇ ਹਟਿਆ ਹੀ ਨਹੀਂ ਉਹ।
ਹਾਂ।
ਕਹਾਣੀ ਉਹਨੇ ਸਿਰੇ ਹੀ ਲਾਈ ਉਹਨੇ।
ਆਜੋ ਵੀ ਆਜੋ।
ਬਹੁਤ ਮੁਬਾਰਕਾਂ।
ਸਭ ਨੂੰ ਆ ਜੀ, ਸਭ ਨੂੰ।
ਪੰਮੇ ਨੂੰ ਬਾਈ ਜ਼ਿਆਦਾ, ਪੰਮੇ ਨੇ ਵੀ ਕਰਿਆ।
ਕੀ ਹਾਲ ਹੈ? ਮੈਂ ਇਹ ਬਾਈ ਆਇਆ ਉਧਰ ਤੇ।
ਬਾਰਡਰ ਤੇ ਆਇਆ।
ਬਾਰਡਰ ਤੇ।
ਅੱਛਾ। ਹਾਂ, ਹੋਰ ਫਿਰ?
ਵਧੀਆ, ਵਧੀਆ ਕਰਿਆ ਭਾਈ, ਝੰਡਾ ਕਰਤਾ।
ਫਿਰ ਹੁਣ ਇਹਨੇ ਕੱਢਿਆ ਯਾਰ, ਅਸੀਂ ਤਾਂ ਡਰੀ ਵੀ ਗਏ। ਅਸੀਂ ਕਿਹਾ ਵੀ ਪੈਸੇ ਬਹੁਤ ਪੈ ਰਹੇ ਆ, ਫਿਰ ਵੀ 12 ਲੱਖ ਕਿਤੇ ਥੋੜਾ ਥੋੜਾ ਹੁੰਦਾ।
ਉਹ ਫਿਰ ਇਹ ਨਹੀਂ।
ਇਹ ਜਦੇ ਫੋਨ ਪਰ, ਹਾਂ, ਕਿੱਥੇ ਕੁ ਪੁੱਜ ਗਈ? ਇੱਥੇ ਆ। ਉਹ ਚੱਲ ਤੂੰ।
ਚੱਲ ਕਰ।
ਜੇ ਗੈਲ ਹੁੰਦਾ ਫਿਰ ਇਹਨੇ 2 ਮਿੰਟ ਲਾਉਣੇ ਤੇ।
ਹੌਸਲੇ ਨਾਲੇ ਹੁੰਦਾ ਸਾਰਾ।
ਹੌਸਲੇ ਗੱਲ। ਉਹ ਤਾਂ ਫਿਰ ਹੈਗਾ ਹੀ ਆ।
ਠੀਕ ਆ।
ਚੱਲ ਆਏ ਆ ਵੀ ਹੁਣ।
ਹੈ ਵੀ ਇਹ ਚਾਰੇ ਤੇ ਤਿੰਨੇ ਇਹ, ਦੋ ਇਹ ਹੋਰ ਤੇ।
ਪੰਜੇ ਜਣੇ ਤੇ।
ਫਿਰ ਤੇਰਾ ਜੇ ਦਿਲਪ੍ਰੀਤ ਦਾ ਡੈਡੀ ਵੀ ਹੁੰਦਾ ਉੱਥੇ, ਫਿਰ ਹੋਰ ਛੇਤੀ ਕੰਮ ਹੁੰਦਾ।
ਇਹਨੂੰ ਵੀ ਤਾਂ
ਉਹ ਫੋਨ ਪਰ ਚੱਲਦਾ ਹੋਣਾ ਉਹਦਾ।
ਉਧਰ ਉਹ ਫੋਨ ਪਰ ਦਾ, ਇੱਧਰ ਤੂੰ ਫੋਨ ਪਰ ਦਾ। ਉਧਰੋਂ ਦਿਲਪ੍ਰੀਤ ਦੇ ਡੈਡੀ ਨੂੰ ਲਾਲੇ ਕਰੇ, ਇੱਧਰ ਤੈਨੂੰ ਫੋਨ ਜਦੇ ਵੀ ਹਾਂ, ਕਿਆ ਕਰੀਏ, ਕਿੱਥੇ?
ਉਹ ਤਾਂ ਮਨ ਬਣਾ ਕੇ ਆਉਂਦੇ ਵੀ ਲੈ ਕੇ ਆਉਣਾ, ਪੈਸੇ ਨਹੀਂ ਦੇਖ ਕੇ ਆਉਂਦੇ ਉਹ। ਸਟੈਂਡਰਡ ਉਹ ਕਹਿੰਦੇ ਅਸੀਂ ਤਾਂ ਉਹੀ ਸਰਵਿਸ ਕਰਾਉਣ ਜਾਣਾ, ਨਵਾਂ ਹੀ ਲੈ ਜਾਣਾ ਨਾਲ।
ਹਾਂ।
ਉਹਦੇ ਨਾਲੋਂ ਨਾਲੇ ਇੱਕ ਹੋਰ ਵੀ ਆ, ਉਹਨਾਂ ਨਾਲੋਂ ਫੰਕਸ਼ਨ ਵੀ ਵੱਧ ਹੈ।
ਹਾਂ, ਦੱਸਤੇ ਉਹਨੇ।
ਉਹ ਕਹਿੰਦਾ ਵੀ ਇਹ ਚ ਨਵੀਂ ਅਪਡੇਟ ਆ ਗਈ ਨਾ, ਹੁਣ ਨਵੇਂ ਆ ਗਏ ਇਹ।
ਉਹ ਦੱਸਿਆ ਨਹੀਂ, ਡਬਲ ਸੈਂਸਰ ਦਾ ਉਹਨਾਂ ਲਿਫਟ ਵਾਲੇ ਨੇ।
ਹਾਂ, ਡਬਲ ਸੈਂਸਰ ਕਰਤਾ ਉਹਨੂੰ। ਲਿੰਕਾਂ ਵੀ ਆਈ ਆ ਮੋਟੀਆਂ।
ਫਰਕ ਪਈ।
ਦੋਹਾਂ ਸਾਈਡ ਜੈਕ।
ਅੱਛਾ, ਮੈਂ ਕਹਿੰਦਾ 2 ਕੁ ਸਾਲ ਹੋਏ ਹੋਣੇ ਲੇਕਿਨ ਦੋ ਵੀ
12 ਮਾਡਲ ਹੈ।
ਦਸੰਬਰ ਆ।
22 ਮਾਡਲ ਕਹਿੰਦੇ ਦਸੰਬਰ।
ਦਸੰਬਰ 22, 23 ਆ, 24 ਚੱਲਦਾ, 1.5 ਸਾਲ ਹੋਇਆ।
1.5 ਸਾਲ ਹੋਏ ਆ। ਬਦਲੀ ਜਾਂਦਾ ਕੁਛ ਨਾ ਕੁਛ।
ਹਾਂ, ਹਾਂ।
ਟਾਇਰ ਉਹੀ ਹੋਣੇ 16 ਦੇ ਨਾ?
ਟਾਇਰ 16 ਦੇ, ਉਹਨਾਂ ਨੇ 17 ਦੇ ਪਵਾਤੇ।
ਉਹਨਾਂ ਨੇ ਬੜੇ ਪਵਾਏ।
17, 11 ਦੇ ਮੂਹਰੇ, ਮੈਂ ਮੇਰੇ ਵਾਲੇ 12 ਦੇ ਇੱਕ ਪੁਆਇੰਟ ਰਹਿ ਗਏ, 12 ਦੀ ਪਵਾ ਲੈਂਦੇ, ਹੁਣ ਇੱਕ ਸਾਲ ਹੋ ਜਾਂਦੇ ਮਹਿੰਦਰੀ ਦੇ ਨਾਲ ਤੇ। ਉਹ ਮੂਹਰੇ 11 ਦੇ, ਸਾਡੇ 12 ਦੇ ਆ।
ਉਹ ਜਿੱਦਣ ਅਸੀਂ ਟਰੈਕਟਰ ਪਹਿਲਾਂ ਲੈਣ ਗਏ ਤੇ,
ਹਾਂ। ਉਦੋਂ ਤੁਸੀਂ ਦੂਆ ਲੈਂਦੇ ਤੇ, ਉਹਨਾਂ ਨੇ ਤੁਹਾਨੂੰ ਦੂਆ ਦਵਾ ਕੇ ਭੇਜਿਆ।
ਦਵਾਇਆ। ਉਦਣ ਕਿੱਦਣ ਉਹ ਕਹਿੰਦੇ ਵੀ ਟਰੈਕਟਰ ਲੈ ਕੇ ਜਾਣਾ, ਜਦੇ ਲੈ ਕੇ ਦੇ ਲਾ, ਥੋੜੇ ਦਿਨ ਬਾਅਦ ਕਹਿੰਦੇ ਲੈ ਕੇ ਜਾਣਾ ਟਰੈਕਟਰ।
ਉਹ ਤਾਂ ਫਿਰ ਹੈਗਾ ਹੀ ਆ।
ਜਿਹੜਾ ਮੈਂ 4x4 ਹੈ।
ਪਰਸੋਂ ਵੀਡੀਓ 'ਚ ਗੱਲਾਂ ਕਰਦੇ ਤੇ ਬੈਠੇ, ਕਹਿੰਦਾ ਬਈ ਰੀਜੈਕ ਲੈ ਕੇ ਆਉਣਾ। ਹਰਸ਼ ਵੀ ਇਹੀ ਕਹੀ, ਕਹਿੰਦਾ ਬਾਪੂ ਦੀ ਰੀਜੈਕ, ਕਹਿੰਦਾ ਵੀ ਲੈ ਕੇ ਜਾਣਾ। ਮੈਂ ਕਿਹਾ ਫਿਰ ਚੱਲ ਕੋਈ ਨਹੀਂ, ਹੌਲੀ ਹੌਲੀ ਅਸੀਂ ਵੀ ਇੱਕੋ ਲੱਤ ਨਹੀਂ ਵਧੇ ਹੈਗੇ, ਜੇ ਇੱਕੋ ਲੱਤ ਵਧਦੇ ਫਿਰ ਤਾਂ ਉਹਨਾਂ ਨੇ ਵੀ ਕਹਿਣਾ ਤੇ ਵੀ ਇੱਕੋ ਲੱਤ ਵਧ ਗਏ। ਅਸੀਂ ਵੀ ਹੌਲੀ ਹੌਲੀ ਉੱਪਰ ਨੂੰ ਜਾਈ ਗਏ, ਉਹਨਾਂ ਨੂੰ ਵੀ ਘਟਾਈ ਗਏ, ਆਖਰ ਨੂੰ ਸੌਦਾ ਵੀ ਨਿਬੜੇ ਜਾਂਦਾ। ਉਹ ਹੁਣ ਤੈਨੂੰ ਫਿਰ ਦੱਸ ਦਾਂਗੇ ਕਿੰਨੇ ਦਾ ਗਿਆ, ਕੋਈ ਨਹੀਂ। ਪਰ
ਨਹੀਂ, ਨਹੀਂ, ਵੀ ਨਵੇਂ ਟਰੈਕਟਰ ਵਾਲੇ ਵੀ ਕਿੰਨੇ ਦਾ ਨਵਾਂ ਇਹ?
ਨਵਾਂ ਤਾਂ ਤੇ 12 ਦਾ ਹੈ।
12 ਦਾ। ਸਾਰਾ ਕੁਝ ਪਾ ਕੇ 12 ਦਾ ਪੈਂਦਾ ਤਕਰੀਬਨ। ਆਰਸੀ
ਟਰੈਕਟਰ ਵੀ ਦੱਸਦਾ ਯਾਰ, 12 ਹੁੰਦਾ।
ਨਹੀਂ, ਟਰੈਕਟਰ ਦੱਸਦਾ ਬਾਈ, ਚੀਜ਼ ਆ, ਬਾਕੀ ਆਈ ਜਾਣਾ ਇੱਥੇ ਆਪਾਂ ਨੇ ਦੇਖ ਹੀ ਲੈਣਾ।
ਵਧੀਆ, ਇੱਕ ਵਾਰੀ ਚੀਜ਼ ਬਣਦੀ ਹੈ।
ਉਹ ਤਾਂ ਫਿਰ
ਹੈ ਕਿ ਨਹੀਂ?
ਇੱਕ ਨਾ ਯਾਰ, ਮੈਂ ਨਹੀਂ ਤਾਂ ਦੇਖਦਾ, ਫਿਰ ਤਾਂ 275 ਸੋਚਦਾ ਤਾਂ ਮੈਂ ਲੰਦਾ, ਲੰਦਾ, ਲੰਦਾ। ਮੈਨੂੰ ਐਂ ਬੈਠਾ ਵੀ 575 ਠੀਕ ਹੈ।
ਨਾ, ਨਾ, ਵਧੀਆ ਚੀਜ਼ ਆ ਆਪਣਾ। ਹੁਣ ਵਾਰੀ ਇੱਕ ਹੋਰ ਆ ਗਿਆ ਉੱਥੇ ਗੱਲ, ਹੁਣ ਬਿੰਦਰ ਦੇ ਨਾਲ ਰਲਣਾ ਪੈਣਾ, 150 ਵਾਲਾ ਧੜਾ, ਉਹੀ 100 ਨਹੀਂ ਕਰਾਉਣਾ ਐਤਕੀ ਬਿੰਦਰ ਹੀ ਨੇ।
ਰਾਤ ਤੇ ਵੀ ਆਈ ਤੇ ਰਾਤ ਤੇ ਥੋੜੇ ਆਈ ਨਹੀਂ।
ਇਹ ਹੁਣ ਤੈਂ
ਰਾਤ ਤਾਂ ਐ ਕਰਨਾ ਸੀ, ਇੱਕ ਪਾਉਂਡ 150 ਵਾਲਾ ਕਰਾ ਦੇਣਾ, ਇੱਕ 100 ਵਾਲਾ ਕਰਾ ਦੇਣਾ। ਆਪਣਾ ਲੋਡ ਕਰਕੇ ਦੇਖੀ ਜਾਣਾ, 20 ਕਿਣੀ ਚ 100, ਨਹੀਂ 150। ਠੀਕ ਨਹੀਂ
ਹੋਰ ਕਿਆ, ਹੁਣ ਐਡਾ ਟਰੈਕਟਰ ਹੋਊ, ਠੀਕ ਆ, ਐਡਾ ਟਰਾਲਾ ਹੋਊ, ਧੜਾ ਜਾਊ 100 ਕੁਇੰਟਲ।
ਨਾ ਫਿਰ ਭਈਏ ਨਾਲ ਪਹਿਲਾਂ ਹੀ ਗੱਲ ਕਰ ਲਿਓ, ਬਾਹਰ ਲੱਦਣਾ ਭਾਈ ਅਸੀਂ। ਠੀਕ ਹੈ ਗੱਲ।
ਵਾਹ।
ਹਾਂ।
ਚਲੋ ਠੀਕ ਹੈ ਜੀ ਫਿਰ, ਵਧਾਈਆਂ ਬਹੁਤ ਬਹੁਤ।
ਵਧਾਈਆਂ, ਵਧਾਈਆਂ।
ਮਿਲਦੀ ਰਹਿਣਾ, ਹੁਣ ਤਾਂ ਟਰੈਕਟਰ ਲੈ ਕੇ ਆਵਾਂਗੇ ਕੱਲ ਪਰਸੋਂ ਨੂੰ ਕਰਕੇ 25-30 ਜਣੇ ਇਕੱਠੇ।
ਹਾਂ।
ਚਲੋ ਠੀਕ ਹੈ ਜੀ।
ਚੰਗਾ ਜੀ।